ਅਸੀਂ ਆਏ ਹਾਂ ਜੀ ਕਪਾਲ ਮੋਚਨ।
ਹਾਂਜੀ।
ਕਪਾਲ ਮੋਚਨ ਦਾ ਇੱਥੇ ਹਰ ਸਾਲ ਦੀ ਤਰ੍ਹਾਂ ਮੇਲਾ ਭਰਦਾ ਵਧੀਆ ਤਕੜਾ ਦੀਵਾਲੀ ਤੋਂ ਬਾਅਦ।
ਹਾਂਜੀ।
ਇਹ ਜਿਨ੍ਹਾਂ ਦੇ ਕੋਈ ਪਿੱਤਰ ਪੁੱਤਰ ਨੇ, ਉਹਨਾਂ ਦੀ ਮੁਕਤੀ ਮਕਤੀ ਕਰਾਉਣ ਆਉਂਦੇ ਨੇ ਲੋਕ।
ਠੀਕ ਹੈ ਜੀ।
ਹਾਂ, ਬਹੁਤ ਵੱਡਾ ਇਤਿਹਾਸ ਹੈ ਬੱਚਾ ਇਹਦਾ।
ਠੀਕ ਹੈ ਜੀ।
ਇਹ ਕੋਈ ਆ ਕੇ ਮੱਥਾ ਟੇਕ ਕੇ
ਆ ਕੇ ਤੀਰਥ ਤੇ ਜ਼ਰੂਰ ਇਸ਼ਨਾਨ ਤੇ ਦਰਸ਼ਨ ਕਰਕੇ ਜਾਓ ਮਹਾਰਾਜ ਦੇ ਬਾਈ।
ਗੁਰਦੁਆਰੇ ਮੰਦਰ ਮੱਥਾ।
ਬਿਲਕੁਲ, ਗੁਰਦੁਆਰੇ ਮੰਦਰ ਬਾਬਾ ਜੀ ਕਹਿੰਦੇ ਮੱਥਾ ਟੇਕੋ, ਬਹੁਤ ਸੋਹਣਾ ਬਾਈ ਆ।
ਇੱਥੇ ਕੈਰੋ ਪਾਂਡੂ।
ਕੈਰੋ ਪਾਂਡੋ, ਹੋਰ ਬਾਬਾ ਜੀ?
ਹੋਰੀ, ਗੁਰੂ ਨਾਨਕ ਦੇਵ ਹੋਰੀ।
ਹਾਂਜੀ।
ਸ੍ਰੀ ਚੰਦਰ ਭਗਵਾਨ, ਗੁਰੂ ਗੋਰਖਨਾਥ, ਜਵਾਲਾ ਮਾਤਾ ਸਾਰੇ ਪਹੁੰਚੇ ਹੋਏ ਨੇ ਇੱਥੇ ਦੇ ਸਮੇਂ ਨਾਲ।
ਠੀਕ ਹੈ ਜੀ।
ਪਹਿਲਾਂ ਵੀ।
ਆਹ ਮੰਦਿਰ ਆ ਬਾਬਾ ਜੀ ਇਹ। ਗੁਰਦੁਆਰਾ ਸਾਹਿਬ ਆ ਗਿਆ ਪਿੱਛੇ ਨਾਲ ਹੀ।
ਆਪਾਂ ਨੂੰ ਉਧਰ ਜਾਣਾ ਪਊਗਾ, ਬਾਹਰ ਜਾਣਾ ਪੈਣਾ।